ਸਾਡੇ ਪੰਜਾਬ ਦੇ ਵਿੱਚ ਬੜੇ ਹੜ੍ਹ ਆਏ ਆ। ਪੰਜਾਬ ਦੀ ਜਿਹੜੇ ਹੈਗੇ ਕਿਸਾਨ, ਮਜ਼ਦੂਰ ਬਹੁਤ ਤਰਸਯੋਗ ਹਾਲਾਤ ਚੋਂ ਗੁਜ਼ਰ ਰਹੇ ਹੈਗੇ ਹੈਗੇ ਆ।
ਜੀ।
ਖਾਸ ਕਰਕੇ ਜਦੋਂ ਅਸੀਂ ਪਿੰਡਾਂ ਵਿੱਚ ਜਾਂਦੇ ਹਾਂ ਜਾਂ ਹਾਲਾਤ ਦੇਖਦੇ ਹਾਂ, ਉੱਦਾਂ ਦੇ ਹਾਲਾਤ ਹੈਗੇ ਆ। ਕੋਈ ਕਿਸੇ ਨੂੰ ਕੁਛ ਨਹੀਂ ਮਿਲਿਆ ਹੈਗਾ। ਅਸੀਂ ਪੂਰੀ ਤਰ੍ਹਾਂ ਸੰਗਤ ਦੀ ਹੈਲਪ ਕਰਾਂਗੇ ਉੱਥੇ ਹੈਗਾ, ਔਰ ਜਿਸ ਚੀਜ਼ ਦੀ ਲੋੜ ਹੋਊਗੀ ਆਪਾਂ ਸੰਗਤ ਨੂੰ ਦੇਵਾਂਗੇ। ਬੱਚਿਆਂ ਦਾ ਦੁੱਧ ਹੋਊਗਾ, ਹੋਰ ਖਾਣ ਪੀਣ ਦਾ ਸਮਾਨ ਹੋਊਗਾ।
ਜੀ। ਆਦਿ ਕਵੀ ਸ੍ਰਿਸ਼ਟੀ ਕਰਤਾ ਪ੍ਰਭੂ ਵਾਲਮੀਕਿ ਭਗਵਾਨ ਜੀ ਦੀ ਪ੍ਰਗਟ ਦਿਵਸ ਦੇ ਸੰਬੰਧ ਵਿੱਚ ਛੇ ਤਰੀਕ ਨੂੰ ਸਵੇਰੇ ਅੱਠ ਵਜੇ ਯਾਤਰਾ ਕੱਢੀ ਜਾ ਰਹੀ ਹੈ ਡੇਰਾ ਰਹੀਮਪੁਰ ਤੋਂ ਬਾਬਾ ਪ੍ਰਗਟ ਨਾਥ ਜੀ ਦੀ ਅਗਵਾਈ ਵਿੱਚ। ਅਸੀਂ ਉਹਨਾਂ ਦੇ ਨਾਲ ਰੂਬਰੂ ਹੋ ਰਹੇ ਹਾਂ। ਬਾਬਾ ਜੀ, ਜੈ ਹਰ ਹਰ ਵਾਲਮੀਕਿ ਜੀ।
ਜੈ ਵਾਲਮੀਕਿ ਜੀ।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਆ ਯਾਤਰਾ ਬਾਰੇ?
ਅਸੀਂ ਸਭ ਤੋਂ ਪਹਿਲਾਂ ਲੱਖ ਲੱਖ ਵਧਾਈ ਦੇਣਾ ਚਾਹੁੰਦੇ ਹਾਂ ਭਗਵਾਨ ਵਾਲਮੀਕਿ ਮਹਾਰਾਜ ਦੇ ਪ੍ਰਗਟ ਦਿਵਸ ਦੀ।
ਜੀ।
ਸਾਰਿਆਂ ਨੂੰ ਸ਼ੁਭ ਕਾਮਨਾ ਦੇਣਾ ਚਾਹੁੰਦੇ ਹਾਂ, ਕਿਉਂਕਿ ਇਹ ਜਿਹੜਾ ਪ੍ਰਗਟ ਦਿਵਸ ਹੈ ਸਾਰੇ ਵਿਸ਼ਵ ਭਰ 'ਚ ਮਨਾਇਆ ਜਾ ਰਿਹਾ ਹੈ, ਔਰ ਸੱਚੇ ਪਾਤਸ਼ਾਹ ਸਾਰੇ ਜਗਤ ਤੇ ਕਿਰਪਾ ਕਰੇ, ਕਿਉਂਕਿ ਆਹ ਸਮਾਂ ਬਹੁਤ ਨਾਜ਼ੁਕ ਜਾ ਰਿਹਾ ਹੈ। ਇਸ ਸਮੇਂ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਬੜੇ ਹੜ੍ਹ ਆਏ ਆ। ਪੰਜਾਬ ਦੀ ਜਿਹੜੇ ਹੈਗੇ ਕਿਸਾਨ, ਮਜ਼ਦੂਰ ਬਹੁਤ ਤਰਸਯੋਗ ਹਾਲਾਤ ਚੋਂ ਗੁਜ਼ਰ ਰਹੇ ਹੈਗੇ ਹੈਗੇ ਆ, ਤੇ ਅਸੀਂ ਤਾਂ ਉਹਨਾਂ ਦੇ ਚਰਨਾਂ ਕਮਲਾਂ 'ਚ ਇਹੀ ਅਰਦਾਸ ਕਰਾਂਗੇ ਕਿ ਸੱਚੇ ਪਾਤਸ਼ਾਹ ਇਹਨਾਂ ਦੇ ਸਾਰਿਆਂ ਤੇ ਮਿਹਰ ਕਰੀ, ਇਹਨਾਂ ਤੇ ਕਿਰਪਾ ਕਰੀ, ਤਾਂ ਕਿ ਇਹਨਾਂ ਦਾ ਮੁੜ ਵਸੇਬਾ ਹੋਵੇ, ਮੁੜ ਇਹ ਫੁਰ ਪੁਨਰ ਜੀਵਨ ਫਿਰ ਉਹਨਾਂ ਨੂੰ ਮਿਲੇ ਹੈਗਾ, ਉਹਨਾਂ ਦੇ ਘਰ ਫਿਰ ਦੁਬਾਰਾ ਤੋਂ ਬਣਨ ਹੈਗਾ।
ਜੀ।
ਕਿਉਂਕਿ ਅਸੀਂ ਉੱਥੇ ਜਾ ਕੇ ਅਰਦਾਸ ਹੀ ਕਰਨੀ ਹੈ ਸੱਚੇ ਪਾਤਸ਼ਾਹ ਚਰਨਾਂ ਦੇ ਵਿੱਚ ਹੈਗਾ, ਕਿਉਂਕਿ ਜਿੱਥੇ ਇੰਨਾ ਵੱਡਾ ਸਮਾਜ ਦੇ ਵਿੱਚ ਨੁਕਸਾਨ ਹੋਇਆ ਹੈਗਾ ਤੇ ਪਰਮਾ ਭਗਵਾਨ ਹੀ ਪੂਰਾ ਕਰ ਸਕਦਾ ਹੈਗਾ, ਕਿਉਂਕਿ ਦੁਨਿਆਵੀ ਬੰਦੇ ਜਿਹੜੇ ਲੀਡਰ ਹੋ ਗਏ ਜਾਂ ਹੋਰ ਹੈਗੇ ਹੈਗਾ, ਅਸੀਂ ਦੇਖਦੇ ਹਾਂ ਕਿ ਉਹ ਐਵੇਂ ਲੋਕਾਂ ਨੂੰ ਗੁੰਮਰਾਹ ਕਰਦੇ ਪਏ ਹੈਗੇ ਆ।
ਜੀ।
ਕੋਈ ਕਹਿੰਦਾ ਮੈਂ ਇੰਨੇ ਆਹ ਪੈਸੇ ਦੇ ਦੂੰਗਾ, ਕੁਛ ਆਹ ਕਰ ਦੂੰਗਾ ਹੈਗਾ।
ਜੀ। ਹੂੰ।
ਪਰ ਖਾਸ ਕਰਕੇ ਜਦੋਂ ਅਸੀਂ ਪਿੰਡਾਂ ਵਿੱਚ ਜਾਂਦੇ ਹਾਂ ਜਾਂ ਹਾਲਾਤ ਦੇਖਦੇ ਹਾਂ, ਉੱਦਾਂ ਦੇ ਹਾਲਾਤ ਹੈਗੇ ਆ। ਕੋਈ ਕਿਸੇ ਨੂੰ ਕੁਛ ਨਹੀਂ ਮਿਲਿਆ ਹੈਗਾ। ਇਸ ਕਰਕੇ ਜੇ ਦੇਣ ਵਾਲਾ ਹੈਗਾ ਤਾਂ ਦਿਆਲੂ ਪੁਰਸ਼ ਹੀ ਹੈ, ਕਿਰਪਾ ਨਿਧਾਨ, ਜਿਹੜਾ ਦੇ ਕੇ ਪਛਤਾਉਂਦਾ ਨਹੀਂ ਹੈਗਾ, ਜਿਹੜਾ ਦੇ ਕੇ ਖੋਹੰਦਾ ਨਹੀਂ, ਦੇ ਕੇ ਚਿਤਾਰਦਾ ਨਹੀਂ ਹੈਗਾ।
ਹਾਂਜੀ।
ਇਹੀ ਉਹਨਾਂ ਦੇ ਚਰਨਾਂ ਕਮਲਾਂ ਦੇ ਵਾਸਤੇ ਇਸ ਵਾਰ ਇਸ ਪ੍ਰਗਟ ਦਿਵਸ ਤੇ ਅਸੀਂ ਅਰਦਾਸ ਕਰਾਂਗੇ ਮਹਾਰਾਜ ਭਗਵਾਨ ਵਾਲਮੀਕ ਜੀ ਮਹਾਰਾਜ ਚਰਨਾਂ ਵਿੱਚ ਜਾ ਕੇ ਉੱਥੇ ਅੰਮ੍ਰਿਤਸਰ ਵਿੱਚ ਹੈਗਾ। ਯਾਤਰਾ ਜਿਹੜੀ ਆ ਸਾਡੀ ਪਿੰਡਾਂ ਵਿੱਚੋਂ ਕਾਫੀ ਸਾਰੀਆਂ ਬੀਬੀਆਂ, ਭੈਣਾਂ, ਬੱਚੇ ਜਿਹੜੇ ਸਾਡੇ ਨਾਲ ਜਾਣਗੇ।
ਜੀ।
ਤੇ ਪੰਜਾਬ ਸਰਕਾਰ ਨੇ, ਡੀ ਸਾਹਿਬ ਨਾਲ ਸਾਡੀ ਗੱਲ ਹੋਈ ਪਿਛਲੇ ਦਿਨੀ, ਡੀ ਸਾਹਿਬ ਸਾਰੇ ਇੰਤਜ਼ਾਮ, ਡੀ ਸਾਹਿਬ ਵੀ ਅੱਗੇ ਵੀ ਡੀ ਸਾਹਿਬ ਵੀ ਕਰਦੇ ਹੈਗੇ ਆ, ਤੇ ਡੀ ਸਾਹਿਬ ਸਾਰੇ ਇੰਤਜ਼ਾਮ ਖਾਣ ਪੀਣ ਦੇ ਹਰ ਪ੍ਰਬੰਧ ਹੈਗਾ।
ਜੀ। ਜੀ।
ਔਰ ਤਕਰੀਬਨ ਚਾਲੀ ਕਮਰੇ ਉਹਨਾਂ ਨੇ ਸਾਡੇ ਉੱਥੇ ਅੱਸੀ ਕਮਰੇ ਹੈਗੇ ਆ, ਚਾਲੀ ਕਮਰੇ ਜਿਹੜੇ ਆ ਸਾਨੂੰ ਸਾਡੀ ਯਾਤਰਾ ਲਈ ਦਿੱਤੇ ਗਏ ਹੈਗੇ ਆ।
ਜੀ।
ਤਿੰਨ ਹਾਲ ਦਿੱਤੇ ਗਏ ਹੈਗੇ ਆ, ਜਿਹੜਾ ਤਿੰਨਾਂ ਹਾਲਾਂ ਦੇ ਵਿੱਚ ਸੰਗਤ ਜਿਹੜੀ ਹੈ ਉਹ ਵਿਸ਼ਰਾਮ ਕਰੇਗੀ ਹੈਗਾ।
ਬਾਕੀ ਜਿਹੜੇ ਹੈਗੇ ਆ ਮਹਾਂਪੁਰਸ਼ ਹੈਗੇ ਆ ਜਾਂ ਜਿਹੜੇ ਬੁੱਧੀਜੀਵੀ ਹੈਗੇ ਆ, ਉਹਨਾਂ ਲਈ ਕੁਛ ਵੀ ਆਈ ਪੀ ਕਮਰੇ ਵੀ ਦਿੱਤੇ ਗਏ ਹੈਗੇ ਆ, ਵੀ ਜਿਹੜੇ ਸਮਾਜ ਦੇ ਪ੍ਰਚਾਰਕ ਹੋ ਗਏ ਹੈਗੇ, ਸੰਤ ਮਹਾਂਪੁਰਸ਼ ਹੋ ਗਏ ਹੈਗੇ ਜਾਂ ਲੀਡਰ ਸਾਹਿਬਾਨ ਤੇ ਸ਼ਾਮ ਨੂੰ ਆਉਣਗੇ ਹੈਗਾ, ਤੇ ਉਹਨਾਂ ਦੇ ਵਿੱਚ ਦੋ ਐਸ I A S ਲੱਗੇ ਹੈਗੇ ਆ, ਜਿਹੜੇ ਉਹਨਾਂ ਕਮਰਿਆਂ ਦੀ ਡਿਵ- ਦੇਣਗੇ ਵੰਡ ਕਰਕੇ ਸਾਰਿਆਂ ਨੂੰ ਹੈਗਾ ਹੈਗਾ ਅਹ ਤੇ ਬਾਕੀ ਹਾਲ ਹੈਗੇ ਆ। ਬਾਕੀ ਜਿੰਨੇ ਜੋਗੇ ਆਪਾਂ ਹੈਗੇ ਆ, ਆਪਾਂ ਵੀ ਸੰਗਤ ਦੇ ਨਾਲ ਹੈਗੇ ਆ, ਅਸੀਂ ਪੂਰੀ ਤਰ੍ਹਾਂ ਸੰਗਤ ਦੀ ਹੈਲਪ ਕਰਾਂਗੇ ਉੱਥੇ ਹੈਗਾ, ਔਰ ਜਿਸ ਚੀਜ਼ ਦੀ ਲੋੜ ਹੋਊਗੀ ਆਪਾਂ ਸੰਗਤ ਨੂੰ ਦੇਵਾਂਗੇ। ਬੱਚਿਆਂ ਦਾ ਦੁੱਧ ਹੋਊਗਾ, ਹੋਰ ਖਾਣ ਪੀਣ ਦਾ ਸਮਾਨ ਹੋਊਗਾ, ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੋਣੀ ਉੱਥੇ ਹੈਗਾ।
ਜੀ। ਬਾਬਾ ਜੀ, ਆਪਣੇ ਕਿਹੜੇ ਕਿਹੜੇ ਮਹਾਂਪੁਰਸ਼ ਸਵੇਰੇ ਇੱਥੇ ਅਹ, ਯਾਤਰਾ 'ਚ ਸ਼ਾਮਲ ਹੋ?
ਅਹ ਸਾਰੇ ਸੰਤਾਂ ਨੂੰ ਅਸੀਂ ਤਾਂ ਇਨਵੀਟੇਸ਼ਨ ਸਾਰਿਆਂ ਨੂੰ ਭੇਜਿਆ ਹੈਗਾ, ਪਰ ਖਾਸ ਕਰਕੇ ਮਹਾਰਾਜ ਸੀਚੇਵਾਲ ਮਹਾਂਪੁਰਸ਼ ਨੂੰ ਯਾਤਰਾ ਨੂੰ ਚਾਲੂ ਕਰਨਗੇ।
ਜੀ।
ਬਾਕੀ ਸਾਡੇ ਜਿਹੜੇ ਇਹ ਵੱਡੇ ਮਹੰਤ ਹੈਗੇ ਆ, ਬਠਿੰਡੇ ਰਹਿੰਦੇ ਹੈਗੇ, ਉਹ ਵੀ ਇੱਥੇ ਪਹੁੰਚਣਗੇ ਹੈਗਾ ਅਹ ਬਾਬਾ ਮੁਨਸ਼ੀ ਨਾਥ ਦੀ ਸਮਾਧ ਤੇ।
ਜੀ।
ਤੇ ਇੱਕ ਸਾਡੇ ਮੋਗੇ ਵਿੱਚ ਮਹੰਤ ਜੀ ਰਹਿੰਦੇ ਆ,
ਜੀ।
ਉਹ ਵੀ ਕੱਲ੍ਹ ਆ ਜਾਣਗੇ ਇੱਥੇ ਹੈਗਾ।
ਜੀ।
ਤੇ ਬਾਕੀ ਸਾਰੇ ਇਲਾਕੇ ਇਲਾਕੇ ਭਰ ਦੇ ਸੰਤ ਮਹਾਂਪੁਰਸ਼ ਇੱਥੇ ਪਹੁੰਚਣਗੇ, ਲੀਡਰ ਸਾਹਿਬਾਨ ਪਹੁੰਚਣਗੇ ਔਰ ਜ਼ਿਲ੍ਹਾ ਪ੍ਰਸ਼ਾਸਨ ਪੜੇ ਪਹੁੰਚੇਗਾ, ਤਾਂ ਕਿ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਕੇ ਸਵੇਰੇ ਅਸੀਂ ਅੱਠ ਸਾਢੇ ਅੱਠ ਵਜੇ ਚਾਲੂ ਕਰ ਦਿਆਂਗੇ ਇਹਨੂੰ।
ਜੀ। ਸਵੇਰੇ ਸਾ- ਸਾਢੇ ਅੱਠ ਵਜੇ ਤੁਹਾਡੇ ਕਹਿਣ ਮੁਤਾਬਕ ਚਾਲੂ ਹੋਏਗੀ, ਤੇ ਕਿੰਨੀਆਂ ਬੱਸਾਂ ਤੇ ਕਿਹੜਾ ਵਾਇਆ ਹੋਊਗਾ?
ਬੱਸਾਂ ਤਾਂ ਚਲੋ ਅਸੀਂ ਸਾਡੀਆਂ ਜ਼ਿਆਦਾ ਨਹੀਂ ਕਹਿ ਸਕਦੇ, ਤਕਰੀਬਨ ਅਸੀਂ ਆਪਣੇ ਵੱਲੋਂ ਪੰਦਰਾਂ ਬੱਸਾਂ ਜਾਂ ਵੀਹ ਬੱਸਾਂ ਦੀ ਤਕਰੀਬਨ ਦਿੱਤੀ ਹੋਈ ਹੈ। ਬਾਕੀ ਜਿਹੜੀਆਂ ਸੰਗਤ ਨੇ ਬੱਸਾਂ ਲੈ ਕੇ ਆਉਣੀਆਂ ਹੈਗੀਆਂ ਆਪਣੇ ਤੌਰ ਤੇ, ਉਹਨਾਂ ਨੂੰ ਬੇਨਤੀ ਕੀਤੀ ਹੈਗੀ ਆ ਵੀ ਜਿੰਨੇ ਜਿੰਨੇ ਬੱਸ ਲੈ ਕੇ ਆਉਣੀ ਆਪਣੇ ਆਪਣੇ ਤੌਰ ਤੇ ਲੈ ਕੇ ਆਵੇ ਹੈਗਾ, ਤਾਂ ਕਿ ਮਹਾਰਾਜ ਦੇ ਚਰਨਾਂ ਦੇ ਵਿੱਚ, ਕਿਉਂਕਿ ਮਹਾਰਾਜ ਸਾਰਿਆਂ ਦੇ ਸਾਂਝੇ ਹੈਗੇ ਆ, ਇੰਨੇ ਵੱਡੇ ਅਸੀਂ ਪ੍ਰਬੰਧ ਨਹੀਂ ਕਰ ਸਕਦੇ ਹੈਗਾ।
ਆਪਣੇ ਆਪ। ਜੀ। ਜੀ। ਜੀ।
ਅਸੀਂ ਕੁਛ ਕੁ ਇਲਾਕੇ ਦੇ ਲੋਕਲ ਪਿੰਡਾਂ ਨੂੰ ਜਿਹੜੀਆਂ ਬੱਸਾਂ ਵਾਸਤੇ ਅਸੀਂ ਬੇਨਤੀ ਕੀਤੀ ਸੀ ਕਿ ਪੰਦਰਾਂ ਵੀਹ ਆਪਾਂ ਬੱਸਾਂ ਦੇਵਾਂਗੇ ਜਿਹੜੇ ਲੋਕ ਲਾਗੇ ਲਾਗੇ ਪਿੰਡ ਹੋਣਗੇ। ਬਾਕੀ ਜਿਹੜੇ ਪਿੰਡਾਂ ਨੂੰ ਅਸੀਂ ਬੇਨਤੀ ਕੀਤੀ ਆ ਵੀ ਅਸੀਂ ਤੁਹਾਨੂੰ ਤੁਹਾਡੀ ਹੈਲਪ ਜ਼ਰੂਰ ਕਰਾਂਗੇ, ਪਰ ਤੁਸੀਂ ਬੱਸਾਂ ਆਪਣੇ ਆਪ ਲੈ ਕੇ ਆਓ। ਹਾਂ, ਉਹ ਬੱਸਾਂ ਉਹ ਆਪਣੇ ਆਪ ਲੈ ਕੇ ਆਉਣਗੇ, ਜਿੱਦਾਂ ਪਿੰਡਾਂ ਦੇ ਦੂਰ ਦੇ ਪਿੰਡ ਜਿਹੜੇ ਹੈਗੇ ਆ, ਉੱਥੇ ਸਾਡੀ ਬੱਸ ਜਾ ਵੀ ਨਹੀਂ ਸਕਦੀ।
ਹੂੰ।
ਦੂਜੀ ਗੱਲ ਆ ਵੀ ਜਾਣ ਆਉਣ ਦੀ ਦਿੱਕਤ ਬਹੁਤ ਹੈਗੀ ਆ, ਇੱਕ ਤਾਂ ਬੱਸਾਂ ਨੂੰ ਵੰਡਣੀਆਂ ਔਖੀਆਂ ਹੈਗੀਆਂ, ਇਸ ਕਰਕੇ ਉਹ ਆਪਣੀਆਂ ਬੱਸਾਂ ਕਰਾ ਕੇ ਲਿਆਉਣਗੇ।
ਬਾਬਾ ਜੀ, ਪੁਲਿਸ ਪ੍ਰਸ਼ਾਸਨ ਦਾ ਪ੍ਰਬੰਧ ਕਿੱਦਾਂ?
ਪੁਲਿਸ ਦਾ ਪ੍ਰਬੰਧ ਚਲੋ ਆਪ ਇੱਥੇ ਕਿਹੜਾ ਕੋਈ ਕੋਈ ਲੜਾਈ ਝਗੜੇ ਦਾ ਕੋਈ ਦੰਗਾ ਫਸਾਦ ਦਾ ਹੈਗਾ।
ਨਹੀਂ ਨਹੀਂ, ਇੰਨੀ ਸੰਗਤ ਇਕੱਠੀ ਹੋਣੀ ਹੈ ਕੋਈ ਨਾ।
ਉਹ ਤਾਂ ਜ਼ਿਲ੍ਹਾ ਪ੍ਰਸ਼ਾਸਨ ਇੱਥੇ ਹੋਣਾ, ਸਾਰਾ ਆਪੇ ਹੋ ਜਾਣਾ। ਚਲੋ ਚਲੋ ਜ਼ਿਲ੍ਹਾ ਪ੍ਰਸ਼ਾਸਨ ਆਉਣਗੇ ਜਾਂ ਮਿਨਿਸਟਰ ਸਾਹਿਬਾਨ ਇੱਥੇ ਪਹੁੰਚਣਗੇ ਤੇ ਆਪੇ ਪੁਲ- ਜ਼ਿਲ੍ਹਾ ਪੁਲਿਸ ਆਪੇ ਆਣੀ ਹੈ।
ਜੀ।
ਉਹ ਤਾਂ ਪ੍ਰਬੰਧ ਆ ਉਹਨਾਂ ਨੇ ਆਪੇ ਕਰਨਾ, ਉਹਨਾਂ ਨੇ ਕਰਨੇ ਆ ਨਾ।
ਜੀ। ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਦੀ ਜ਼ਿੰਦਗੀ ਟਪਾਉਣੀ ਚਾਹੀਦੀ?
ਅੱਜ ਦੀ ਨੌਜਵਾਨ ਪੀੜ੍ਹੀ ਤੋਂ ਇਹੀ ਕਹਿਣਾ ਚਾਹਾਂਗੇ ਕਿ ਸਮਾਜ ਵਿੱਚ ਸਾਨੂੰ ਆਪਣੇ ਬਜ਼ੁਰਗਾਂ ਦਾ ਵੀ ਬਹੁਤ ਸਤਿਕਾਰ ਕਰਨਾ ਚਾਹੀਦਾ ਹੈਗਾ, ਮਾਂ ਪਿਓ ਦਾ ਸਤਿਕਾਰ ਕਰਨਾ ਚਾਹੀਦਾ ਹੈਗਾ। ਦੇਖੋ, ਮਾਂ ਪਿਓ ਕਿੰਨਾ ਤਕਲੀਫ ਕੱਟ ਕੇ ਆਪਣੇ ਬੱਚਿਆਂ ਨੂੰ ਪਾਲਦੇ ਹੈਗੇ ਆ, ਉਹਨਾਂ ਤੇ ਪਰਉਪਕਾਰ ਕਰਦੇ ਆ, ਫਿਰ ਉਹਨਾਂ ਨੂੰ ਪੜ੍ਹਾ ਲਿਖਾ ਕੇ ਸਟੈਂਡ ਕਰਦੇ ਹੈਗੇ ਆ।
ਬਾਲ
ਤੇ ਸਹੀ ਵੱਡੇ ਹੋ ਕੇ ਆਪਣੇ ਮਾਤਾ ਪਿਤਾ ਦਾ ਨਿਰਾਦਰ ਕਰਦੇ ਹੈਗੇ ਆ। ਸਾਨੂੰ ਉਹਨਾਂ ਦਾ ਕਹਿਣਾ ਮੰਨਣਾ ਚਾਹੀਦਾ ਹੈਗਾ ਤੇ ਉਹਨਾਂ ਨੂੰ ਉਹਨਾਂ ਦੀ ਸੇਵਾ ਕਰਨੀ ਚਾਹੀਦੀ ਬੁਢਾਪੇ ਦੇ ਵਿੱਚ ਹੈਗਾ, ਕਿਉਂਕਿ ਸਾਡੇ ਇੰਡੀਅਨ ਕਲਚਰ ਦੇ ਵਿੱਚ ਤੇ ਵਿਦੇਸ਼ੀਅਨ ਕਲਚਰ 'ਚ ਬਹੁਤ ਅੰਤਰ ਹੈਗਾ, ਕਿਉਂਕਿ ਵਿਦੇਸ਼ੀਅਨ ਕਲਚਰ ਉਹਨਾਂ ਦਾ ਡਿਫਰੈਂਟ ਹੈ।
ਅੰਤਰ।
ਸਾਡਾ ਕਲਚਰ ਜਿਹੜਾ ਹੈਗਾ, ਇੰਡੀਅਨ ਜਾਂ ਪੰਜਾਬੀ ਕਲਚਰ ਹੈਗਾ, ਉਹ ਬਹੁਤ ਹੀ ਸਾਦਾ ਤੇ ਸਰਲ ਸੁਭਾਅ ਵਾਲਾ ਕਲਚਰ ਹੈਗਾ।
ਜੀ।
ਅਸੀਂ ਆਪਣੇ ਮਾਤਾ ਪਿਤਾਵਾਂ ਦਾ ਅਸੀਂ ਦੇਖਦੇ ਰਹੇ ਹਾਂ, ਸਾਡੇ ਅਸੀਂ ਸਾਡੇ ਮਾਤਾ ਪਿਤਾ ਆਪਣੇ ਬਜ਼ੁਰਗਾਂ ਦਾ ਕਿੰਨਾ ਕਹਿਣਾ ਮੰਨਦੇ ਸਨ, ਸਾਡੀ ਮਾਂ ਕਿੰਨਾ ਮੰਨਦੀ ਸੀਗੀ। ਤੇ ਅੱਜ ਦੇ ਜਿਹੜੇ ਬੱਚੇ ਹੈਗੇ ਆ, ਉਹ ਜ਼ਿਆਦਾ ਮੋਬਾਇਲ ਵੱਲ ਜ਼ਿਆਦਾ ਧਿਆਨ ਹੋ ਗਿਆ ਉਹਨਾਂ ਦਾ ਹੈਗਾ, ਉਹ ਜ਼ਿਆਦਾ ਸਮਾਜ ਵੱਲ ਘੱਟ ਹੈਗਾ ਤੇ ਮਾਂ ਪਿਓ ਵੱਲ ਘੱਟ ਖਿਆਲ ਹੈਗਾ ਹੈਗਾ ਜੇ ਉਹਨਾਂ ਕੋਲ ਟਾਈਮ ਹੁੰਦਾ ਹੈ ਤੇ ਉਹ ਮੋਬਾਇਲ 'ਤੇ ਬਤੀਤ ਕਰਦੇ ਹੈਗੇ ਆ।
ਜੀ।
ਇਸ ਕਰਕੇ ਮੋਬਾਇਲ ਦੀ ਵੀ ਘੱਟ ਤੋਂ ਘੱਟ ਵਰਤੋਂ ਕੀਤੀ ਜਾਣੀ ਚਾਹੀਦੀ, ਜ਼ਿਆਦਾ ਨਹੀਂ ਕਰ ਕਰਨੀ ਚਾਹੀਦੀ। ਸਾਨੂੰ ਵੱਧ ਤੋਂ ਵੱਧ ਆਪਣੇ ਮਾਂ ਪਿਓ ਦੀ ਨਾਲ ਗੱਲ ਕਰਨੀ ਚਾਹੀਦੀ ਹੈ, ਭੈਣਾਂ ਭਰਾਵਾਂ ਨਾਲ ਗੱਲ ਕਰਨੀ ਚਾਹੀਦੀ ਹੈ। ਔਰ ਸਮਾਜ ਜਿਹੜਾ ਹੈਗਾ, ਦੇਖੋ, ਜੁਆਇੰਟ ਫੈਮਿਲੀ ਦੇ ਨਾਲ ਜਿੱਦਾਂ ਇੱਕ ਮਾਲਾ ਹੁੰਦੀ ਹੈ ਤੇ ਮਾਲਾ ਦੇ ਮਣਕੇ ਧਾਗੇ ਨਾਲ ਜੁੜੇ ਹੁੰਦੇ ਆ, ਇਸੇ ਤਰ੍ਹਾਂ ਮਾਂ ਪਿਓ ਵੀ ਧਾਗੇ ਵਰਗਾ ਕਾਰਜ ਕਰਦੇ ਹੈਗਾ।
ਜੀ। ਜੀ।
ਸਾਰਾ ਪਰਿਵਾਰ ਜਿਹੜਾ ਮਾਤਾ ਪਿਤਾ ਨਾਲ ਜੁੜਿਆ ਹੁੰਦਾ ਹੈਗਾ। ਇਸ ਕਰਕੇ ਸਾਨੂੰ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਤੇ ਅਸੀਂ ਫਿਰ ਤੋਂ ਗੁਰੂ ਵਾਲਮੀਕ ਜੀ ਮਹਾਰਾਜ ਦੇ ਗੁਰਪੁਰਬ ਦੀਆਂ ਵਿਸ਼ਵ ਭਰ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਜੈ ਵਾਲਮੀਕੀ, ਹਰ ਹਰ।
ਹਰ ਹਰ। ਇਹ ਸਨ ਰਹੀਮਪੁਰ ਵਾਲੇ ਬਾਲ ਯੋਗੀ ਬਾਬਾ ਪ੍ਰਗਟਨਾਥ ਜੀ, ਜਿਨ੍ਹਾਂ ਨੇ ਆਪਣੇ ਮਹਾਰਾਜ ਪ੍ਰਭੂ ਵਾਲਮੀਕ ਜੀ ਦੇ ਪ੍ਰਗਟ ਦਿਵਸ ਤੇ ਲੱਖ ਲੱਖ ਵਧਾਈਆਂ ਦਿੱਤੀਆਂ ਸਾਰੀ ਦੁਨੀਆ ਨੂੰ ਤੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਚੰਗਾ ਜੀਵਨ ਬਤੀਤ ਕਰਨ ਲਈ ਸੰਦੇਸ਼ ਦਿੱਤਾ। ਮੈਂ ਗੁਰਦੇਵ ਸਿੰਘ ਭੱਟੀ, ਕਪੂਰਥਲਾ, amazingtv.